ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਅੱਜ Patiala ਦੇ ਇਸ Factory 'ਚ ਅੱਗ ਨੇ ਤਬਾਹੀ ਮਚਾ ਦਿੱਤੀ। ਰਾਜਪੁਰਾ ਦੀ ਨਲਾਸ ਰੋਡ ਤੇ ਮੌਜੂਦ ਯੂਨੀਵਰਸਲ ਪਲਾਸਟਿਕ ਇੰਡਸਟਰੀ 'ਚ ਅੱਗ ਨੇੜਲੇ ਖੇਤ ਤੋਂ ਭੜਕੀ। ਦਰਅਸਲ ਖੇਤ 'ਚ ਨਾੜ ਨੂੰ ਅੱਗ ਲਗਾਈ ਗਈ ਸੀ। ਤਕਰੀਬਨ ਸਵੇਰੇ ਗਿਆਰਾਂ ਵਜੇ ਅੱਗ ਲੱਗੀ ਤੇ ਫਾਇਰ ਬ੍ਰਿਗੇਡ ਦੀਆਂ ਪੰਦਰਾਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਚਾਰ ਘੰਟੇ ਦੀ ਕਰੜੀ ਮੁਸ਼ੱਕਤ ਤੋਂ ਬਾਅਦ ਅੱਗ ਬੁਝਾਈ ਗਈ, ਪਰ ਕਰੋੜਾਂ ਦੇ ਨੁਕਸਾਨ ਨੂੰ ਕੋਈ ਨਾ ਬਚਾ ਸਕਿਆ। Factory ਅੰਦਰ ਪਿਆ ਰਾਅ ਮਟੀਰੀਅਲ ਤੇ ਬਣੀਆਂ ਹੋਈਆਂ ਪਾਈਪਾਂ ਸੜ ਗਈਆਂ। ਵੈਸੇ ਇਸ Factory ਅੰਦਰ ਅੱਗ ਦੀ ਘਟਨਾ ਨਾਲ ਲੜਨ ਦੇ ਕੋਈ ਪ੍ਰਬੰਧ ਨਹੀਂ ਸਨ। ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਮੁਤਾਬਕ ਉਹਨਾਂ ਨੇ Factory ਮਾਲਕ ਨੂੰ ਕਈ ਵਾਰ ਲਿਖਿਆ, ਪਰ ਸਭ ਬੇਅਸਰ। ਵੈਸੇ ਹੁਣ ਪੁਲਿਸ ਕਾਰਵਾਈ ਤਾਂ Factory ਦੇ ਨੇੜਲੇ ਖੇਤ ਦੇ ਮਾਲਕ ਖਿਲਾਫ ਹੀ ਹੋਵੇਗੀ।
ਜੋ ਫਾਇਰ ਅਫਸਰ ਨੇ ਮੈਨੂੰ ਦੱਸਿਆ ਕਿ ਇਹਨਾਂ ਕੋਲੇ ਕੋਈ ਅਰੇਂਜਮੈਂਟ ਨਹੀਂ ਹੈ ਫਾਇਰ ਫਾਈਟਿੰਗ ਦਾ, Factory ਇਹ ਰਨ ਕਰ ਰਹੇ ਆ। ਨਾਲ ਕੋਈ ਸਾਈਡ ਤੇ ਕਣਕ ਦੀ ਨਾੜ ਸੀਗੀ, ਨਾੜ ਨੂੰ ਅੱਗ ਲਾਉਣ ਨਾਲ ਉੱਥੋਂ ਅੱਗ ਫੈਲ ਕੇ ਅੱਗੇ ਆਈ ਹੈ। ਫਾਇਰ ਅਫਸਰ ਦੇ ਦੱਸਣ ਮੁਤਾਬਕ ਹਵਾ ਦੇ ਨਾਲ ਅੱਗ।
ਸਰ, ਜਿਹੜੇ ਲੋਕ ਇਹ ਨਾੜ ਨੂੰ ਅੱਗ ਲਾਉਂਦੇ, ਉਹਨਾਂ ਦੇ ਖਿਲਾਫ?
ਉਹ ਗਲਤ ਹੈ, ਨਜਾਇਜ਼ ਹੈ। ਮੈਂ ਐਸਐਚਓ ਸਾਹਿਬ ਨੂੰ ਕਿਹਾ ਪਰਚਾ ਦਿਓ ਜਿਨ੍ਹਾਂ ਨੇ ਗਲਤੀ ਕੀਤੀ ਹੈ।